ਐਸਐਸਪੀ ਹਰਮਨਵੀਰ ਸਿੰਘ ਗਿੱਲ ਅਤੇ ਡੀਐਸਪੀ ਰਮਨਦੀਪ ਸਿੰਘ ਭੁੱਲਰ ਵੱਲੋਂ ਭਜਨ ਗਾਇਕ ਸੁਖਦੇਵ ਸਵਰਨ, ਲੇਖਕ ਕਮਲ ਜੇਨਰ ਦੇ ਗੀਤ 'ਦਿਲ ਸੇ ਸਲਾਮੀ' ਦਾ ਪੋਸਟਰ ਚੌਦਾਂ ਜੁਲਾਈ ਨੂੰ ਜਾਰੀ ਕੀਤਾ ਗਿਆ। ਗਾਇਕ ਸੁਖਦੇਵ ਸਵਰਨ ਨੇ ਕਿਹਾ ਕਿ ਦੇਸ਼ ਵਿੱਚ ਚੱਲ ਰਹੇ ਕਰੋਨਾ ਮਹਾਮਾਰੀ ਕਾਰਨ ਇਹ ਗਾਣਾ ਪੁਲਿਸ, ਡਾਕਟਰਾਂ, ਨਰਸਾਂ, ਪੱਤਰਕਾਰਾਂ, ਸਫਾਈ ਸੇਵਕਾਂ ਅਤੇ ਸਮਾਜਿਕ ਸੇਵਕਾਂ ਜਿਹੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਲੋਕਾਂ ਨੂੰ ਦਿਲੋਂ ਸਲਾਮ ਕਰਦਾ ਹੈ, ਉਹਨਾਂ ਵਾਸਤੇ ਪੇਸ਼ ਕੀਤਾ ਗਿਆ ਹੈ। ਇਸ ਮੌਕੇ ਐਸਐਸਪੀ ਗਾਇਕ ਸੁਖਦੇਵ ਸਵਰਨ ਦੁਆਰਾ ਕੀਤੇ ਯਤਨਾਂ ਲਈ ਉਸ ਨੂੰ ਸਨਮਾਨਿਤ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤਾਂ। ਔਰ ਇਹ ਜੋ Song ਹੈ, ਇਹ ਸਾਰੇ ਉਹਨਾਂ ਸਮਾਜ ਸੇਵੀਆਂ ਨੂੰ ਸਮਰਪਿਤ ਹੈ। ਔਰ ਇਸ ਦੇ ਵਿੱਚ ਮੈਂ ਧੰਨਵਾਦ ਕਰਦਾ ਮੋਗਾ ਦੇ ਐਸਐਸਪੀ ਸਾਹਿਬ ਸਰਦਾਰ ਹਰਮਨਵੀਰ ਸਿੰਘ ਗਿੱਲ ਜੀ, ਉਹਨਾਂ ਦੀ ਬਹੁਤ ਸਪੋਰਟ ਹੈ। ਔਰ ਉਹਨਾਂ ਦੇ ਨਾਲ ਨਾਲ ਮੇਰੇ ਬਹੁਤ ਹੀ ਅਜੀਜ਼ ਮਿੱਤਰ ਪਿਆਰੇ ਬਲਜਿੰਦਰ ਸਿੱਧੂ ਜੀ, ਸਾਡੇ ਬੰਟੀ ਭਾਜੀ, ਉਹਨਾਂ ਦਾ ਵੀ, ਔਰ ਦਲਜੀਤ ਸਿੰਘ ਥਿੰਦ ਸਾਹਿਬ, ਔਰ ਮੇਰੇ ਨਾਲ ਮਿੰਕਲ ਜੀ ਖੜ੍ਹੇ ਨੇ, ਇਹਨਾਂ ਦਾ ਬਹੁਤ ਹੀ ਟੀਮ ਦਾ ਮੇਰੀ ਦਾ ਯਾਨੀ ਕਿ ਬਹੁਤ ਸਪੋਰਟ ਹੈ। ਔਰ ਮੋਗਾ ਦੇ ਬਹੁਤ ਅੱਛੇ ਅੱਛੇ ਸਾਡੇ ਡਾਕਟਰ ਸੀਮਾਂਤ ਜੀ, ਉਹਨਾਂ ਨੇ ਵੀ ਬੜਾ ਸਹਿਯੋਗ, ਡੈਫੋਡਿਲ ਆਈਲਟਸ ਸੋਨੂ ਵਾਹਿਦ ਜੀ, ਉਹਨਾਂ ਦਾ ਵੀ ਬੜੀ ਸਪੋਰਟ ਹੈ ਮੈਨੂੰ ਇਸ Song ਦੇ ਲਈ ਔਰ ਉਹਨਾਂ ਨੇ ਪ੍ਰੇਰਿਤ ਕੀਤਾ। ਔਰ ਸੁਮਿਤ ਅਰੋੜਾ ਜੀ, ਜੋ ਕਿ ਇੱਕ ਇਸ ਵੀਡੀਓ ਦੇ ਵਿੱਚ ਵੀ ਨੇ, ਔਰ ਉਹਨਾਂ ਨੇ ਪੂਰੀ ਫੁੱਲ ਸਪੋਰਟ ਕੀਤੀ ਇਸ Song ਦੇ ਲਈ। ਔਰ ਇਹ ਇੱਕ ਮੈਸੇਜ ਹੈ, ਇਹ ਉਹਨਾਂ ਨੂੰ ਇੱਕ ਹੌਸਲਾ ਵਾ ਉਹਨਾਂ ਨੂੰ ਜਿਨ੍ਹਾਂ ਨੇ ਇਸ ਲੋਕਡਾਊਨ ਦੇ ਵਿੱਚ, ਕਰੋਨਾ ਮਹਾਮਾਰੀ ਦੇ ਦੌਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ, ਉਹਨਾਂ ਨੂੰ ਇੱਕ ਸਲੂਟ ਕੀਤਾ ਸੀ। ਔਰ ਜਿਵੇਂ ਕਿ ਪੱਤਰਕਾਰ, ਪੁਲਿਸ ਕਰਮਚਾਰੀ, ਡਾਕਟਰ, ਨਰਸਾਂ, ਸਫਾਈ ਕਰਮਚਾਰੀ, ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਸਾਰਿਆਂ ਨੂੰ ਇਹ ਸਲੂਟ ਕੀਤਾ ਦਿਲ ਤੋਂ। ਔਰ ਸਲੂਟ ਤੇ ਬਣਦਾ ਵੀ ਹੈ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਆਪਣੀਆਂ ਜਾਨਾਂ ਨੂੰ ਜੋਖਮ ਦੇ ਵਿੱਚ ਪਾ ਕੇ ਲੋਕਾਂ ਦੀ ਸੇਵਾ ਕੀਤੀ ਹੈ। ਸੋ ਆਸ ਕਰਦਾ ਤੁਹਾਡੀ ਸਾਰਿਆਂ ਦੀ, ਔਰ ਮੈਂ ਵੀ ਪੀ ਟੀ ਨਿਊਜ਼ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਔਰ ਜਿਨ੍ਹਾਂ ਨੇ ਅੱਜ ਇਹ ਨਿਊਜ਼ ਇੰਟਰਵਿਊ ਲਈ ਇਸ Song ਦੀ ਫਿਰ ਦੁਬਾਰਾ। ਔਰ ਸਾਰਿਆਂ ਨੂੰ ਅੱਜ ਮੁਬਾਰਕਾਂ ਵੀ ਆ, ਔਰ ਮੈਨੂੰ ਬਹੁਤ ਖੁਸ਼ੀ ਹੈ ਸਾਡੇ ਐਸ ਐਸ ਪੀ ਸਾਹਿਬ ਨੇ ਅੱਜ ਇਸ Song ਦਾ ਜੋ ਪੋਸਟਰ ਵੀ ਰਿਲੀਜ਼ ਕੀਤਾ। ਸੋਲਾਂ ਜੁਲਾਈ ਦਿਨ ਵੀਰਵਾਰ ਨੂੰ ਗਿਆਰਾਂ ਵਜੇ ਵਾਈਟ ਐਲ ਮਿਊਜ਼ਿਕ ਕੰਪਨੀ ਤੋਂ ਇਹ Song release ਹੋਣ ਜਾ ਰਿਹਾ, ਔਰ ਆਸ ਕਰਦਾ ਤੁਸੀਂ ਸਾਰੇ ਸਪੋਰਟ ਕਰੋਗੇ।
ਸੁਖਦੇਵ ਸਾਵਰਾ ਸਿੰਗਰ ਜਿਹੜੇ, ਉਹਨਾਂ ਨੇ ਇੱਕ ਬਹੁਤ ਹੀ ਵਧੀਆ ਅਤੇ ਬੜਾ ਇਨਫੋਰਮੇਟਿਵ ਗਾਣਾ ਜਿਹੜਾ ਲੋਕਾਂ ਦੇ ਵਾਸਤੇ ਜਿਹੜਾ ਉਹ ਗਾਇਆ, ਅਤੇ Moga Police ਨੇ ਵੀ ਇਹਨਾਂ ਦਾ ਪੂਰਾ ਸਾਥ ਦਿੱਤਾ ਅਤੇ ਇਹਨਾਂ ਨੂੰ ਕੋਆਪਰੇਟ ਕੀਤਾ। ਜਿੱਥੇ ਜਿੱਥੇ ਜਿਹੜੇ ਜਿਹੜੇ ਇਹਨਾਂ ਨੂੰ ਜਿਹੜੇ ਪੁਲਿਸ ਦੇ ਐਂਗਲ ਤੋਂ ਸ਼ੂਟਸ ਚਾਹੀਦੇ ਸੀਗੇ, ਉਹ ਸਾਰੇ ਜਿਹੜੇ ਇਹਨਾਂ ਨੇ ਵਿੱਚ ਉਹਦੇ ਇਹਦੇ ਵਿੱਚ ਇਹਨਾਂ ਨੇ ਦਰਸਾਏ ਨੇ। ਇਹ ਦਿਲੋਂ ਸਲੂਟ ਗਾਣਾ ਜਿਹੜਾ ਹੈਗਾ, ਉਹਨੇ ਇਸ ਗੌਰਮੈਂਟ ਦੇ ਜਿੰਨੇ ਵੀ ਡਿਪਾਰਟਮੈਂਟਸ ਆ, ਜਿੰਨਾ ਕਰੋਨਾ ਮਹਾਂਮਾਰੀ ਦੇ ਵਿੱਚ ਵੱਧ ਚੜ੍ਹ ਕੇ ਆਪਦੀਆਂ ਡਿਊਟੀਸ ਨਿਭਾਈਆਂ ਨੇ ਅਤੇ ਇਹਨੂੰ ਜਨਰਲ ਪਬਲਿਕ ਨੂੰ ਜਿਹੜਾ ਹੈਗਾ ਇਸ ਮਹਾਂਮਾਰੀ ਬਾਰੇ ਸੁਚੇਤ ਕਰਨ ਤੇ ਇਸ ਬਾਰੇ ਅਵੇਅਰ ਕਰਨ ਲਈ, ਉਹਨਾਂ ਦੇ ਬਚਾਅ ਵਾਸਤੇ ਸਾਰੇ ਡਿਪਾਰਟਮੈਂਟਸ ਨੂੰ ਹੀ ਇਹਨਾਂ ਨੇ ਇਸ ਗਾਣੇ ਵਿੱਚ ਬਾਖੂਬੀ ਕਵਰ ਕੀਤਾ। ਮਾਣਯੋਗ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਵੀ ਮਿਥ- ਮਿਸ਼ਨ ਫਤਿਹ ਦਾ ਜਿਹੜਾ ਅ, ਨਾਅਰਾ ਦਿੱਤਾ ਗਿਆ, ਮਿਸ਼ਨ ਫਤਿਹ ਦੇ ਵਿੱਚ ਵੀ ਇਸ ਗਾਣੇ ਦਾ ਅ, ਆਉਣਾ ਜਿਹੜਾ ਹੈਗਾ ਵਾ, ਉਹ ਪੰਜਾਬ ਸਰਕਾਰ ਦੇ ਮਿਸ਼ਨ ਫਤਿਹ ਨੂੰ ਵੀ ਇੱਕ ਬਹੁਤ ਵੱਡਾ ਹੁਲਾਰਾ ਦਿੱਤਾ, ਕਿਉਂਕਿ ਪੰਜਾਬ ਸਰਕਾਰ ਨੇ ਤੇ ਪੰਜਾਬ ਸਰਕਾਰ ਦੇ ਸਾਰੇ ਅਫਸਰਸ, ਡਿਪਾਰਟਮੈਂਟ ਔਰ ਸਾਰੇ ਐਂਗਲਾਂ ਦੇ ਉੱਤੋਂ ਜਿਹੜਾ ਹੈਗਾ ਬਹੁਤ ਵੱਡਾ ਕੰਮ ਉਪਰਾਲਾ ਕੀਤਾ ਗਿਆ, ਬੜੀ ਵੱਡੀ ਕੋਸ਼ਿਸ਼ ਕੀਤੀ ਗਈ ਆ ਤਾਂ ਕਿ ਪੰਜਾਬ ਨੂੰ ਕਰੋਨਾ ਤੋਂ ਬਹੁਤ ਜਿੱਦਾਂ ਵੀ ਬਚਾਇਆ ਜਾ ਸਕਿਆ ਵਾ, ਉਹ ਸਾਰੀ ਇਸ ਹਿੰਮਤ ਦਾ ਸਦਕਾ। ਸੋ ਮਿਸ਼ਨ ਫਤਿਹ ਦੇ ਵਿੱਚ ਵੀ ਇਸ ਗਾਣੇ ਦਾ ਜਿਹੜਾ ਹੈਗਾ ਵਾ ਉਹ ਅਹਿਮ ਰੋਲ ਆ, ਤਾਂ ਕਿ ਇਹਨਾਂ ਨੇ ਸਾਰੇ ਡਿਪਾਰਟਮੈਂਟਸ ਦਾ, ਸਾਰੇ ਅ, ਹੋਰ ਜਿੰਨੇ ਵੀ ਖਿੱਤੇ ਨੇ ਪੰਜਾਬ ਸਰਕਾਰ ਦੇ, ਜਿੰਨੇ ਵੀ ਅ, ਜਿੰਨੇ ਵੀ ਐਂਗਲ, ਉਹ ਸਾਰੇ ਬਾਖੂਬੀ ਕਵਰ ਹੋਏ ਆ ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਇਹ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਸ- ਅ, ਸੁਖਦੇਵ ਸਾਵਰਾ ਜੀ ਨੂੰ ਮੈਂ ਇਸ ਗਾਣੇ ਤੇ ਅ, ਜਿਹੜਾ ਹੈਗਾ ਰਿਲੀਜ਼ ਤੇ ਬਹੁਤ ਬਹੁਤ ਵਧਾਈ ਦਿੰਦਾ।
ਅ, ਸਰ, ਕਰੋਨਾ ਦੇ ਕੇਸਿਸ ਵੀ ਵੱਧ ਰਹੇ ਨੇ, ਆਮ ਜਨਤਾ ਨੂੰ ਆਪਾਂ ਕੀ ਇੱਕ ਮੈਸੇਜ ਇਹੋ ਜਿਹਾ ਦੇਣਾ ਚਾਹੁੰਦੇ ਹੈਗੇ ਹਾਂ?
ਦੇਖੋ, ਜਦੋਂ ਕਰੋਨਾ ਦਾ ਹੁਣ ਓਬਵੀਅਸ ਆ ਵੀ ਕਾਫੀ ਰਿਲੈਕਸੇਸ਼ਨਾਂ ਸੈਂਟਰ ਸਰਕਾਰ ਨੇ ਵੀ, ਪੰਜਾਬ ਸਰਕਾਰ ਨੇ ਵੀ ਲੋਕਾਂ ਦੇ ਜੋ ਹੈਗੇ ਫਾਈਨੈਂਸ਼ੀਅਲ ਜਾਂ ਹੋਰ ਰਿਸੋਰਸਿਸ ਨੂੰ ਧਿਆਨ ਰੱਖਦੇ ਹੋਏ ਬੜੀਆਂ ਰਿਲੈਕਸੇਸ਼ਨ ਦਿੱਤੀਆਂ ਨੇ। ਹੁਣ ਇਹਦਾ ਵਧਣਾ ਓਬਵੀਅਸ ਆ, ਜੇ ਅਸੀਂ ਇਹਤਿਆਤ ਨਹੀਂ ਰੱਖਾਂਗੇ ਤਾਂ ਆਪਾਂ ਇਹਨਾਂ ਰਿਲੈਕਸੇਸ਼ਨਾਂ ਦਾ ਨਜਾਇਜ਼ ਫਾਇਦਾ ਲਵਾਂਗੇ, ਤਾਂ ਉਹਦੇ 'ਚ ਜਿਹੜਾ ਹੈਗਾ ਆਪਾਂ ਇਹਦੇ ਗ੍ਰਿਪ 'ਚ ਜ਼ਰੂਰ, ਮਤਲਬ ਆਪਾਂ ਬਿਲਕੁਲ ਫਸਾਂਗੇ ਇਹਦੇ ਵਿੱਚ। ਸੋ ਮੇਰੀ ਤਾਂ ਲੋਕਾਂ ਅੱਗੇ ਇਹੋ ਹੀ ਅਪੀਲ ਆ, ਇਹੋ ਗੁਜ਼ਾਰਿਸ਼ ਆ ਕਿ ਸੋਸ਼ਲ ਡਿਸਟੈਂਸਿੰਗ, ਮਾਸਕ ਪਾ ਕੇ ਰੱਖੋ, ਐਵੇਂ ਬੇਵਜ੍ਹਾ ਘਰ ਤੋਂ ਬਾਹਰ ਨਾ ਜਾਓ। ਜੇ ਤੁਸੀਂ ਆਪਦੇ ਕੰਮ 'ਤੇ ਜਾਂਦੇ ਆ, ਆਪ ਦਾ ਜਿਹੜੀ ਜਿਹੜਾ ਤੁਹਾਡਾ ਵਰਕ ਪਲੇਸ ਆ ਜਾਂ ਜਿੰਨੇ ਵੀ ਤੁਹਾਡੇ ਵਰਕਰਸ ਆ, ਉਹਦੇ ਤੋਂ ਪੰਜਾਹ ਪਰਸੈਂਟ ਜਿਹੜੀ ਨਫਰੀ ਆ ਤੁਹਾਡੀ, ਉਹਦੇ ਨਾਲ ਆਪਣਾ ਕੰਮ ਚਲਾਓ। ਤੋ ਸੋ ਇਹਨੂੰ ਇਸ ਵੇਲੇ ਆਪ ਦਾ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਜ਼ਿਆਦਾ ਲਾਲਚ ਪਾਲਾਂਗੇ, ਜ਼ਿਆਦਾ ਕਮਾਈਆਂ ਵਾਲੇ ਪਾਸੇ ਭੱਜਾਂਗੇ ਅਤੇ ਇਸ ਚੀਜ਼ ਦਾ ਧਿਆਨ ਨਹੀਂ ਰੱਖਾਂਗੇ ਤਾਂ ਉਹ ਸਾਰਾ ਕੁਝ ਧਰਿਆ ਧਰਾਇਆ ਰਹਿ ਜਾਣਾ। ਮੇਰੀ ਤਾਂ ਇਹੋ ਹੀ ਅਪੀਲ ਆ ਕਿ ਇਸ ਚੀਜ਼ ਨੂੰ ਅਜੇ ਇਹ ਚੀਜ਼ ਨੇ ਹੋਰ ਵਧਣਾ ਔਰ ਇਹਦੀ ਗ੍ਰਿਪ 'ਚ ਜਿਹੜੇ ਹੈਗਾ ਇਹ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ, ਤੁਹਾਡੀ ਫੈਮਿਲੀ ਲਈ ਬਹੁਤ ਜ਼ਰੂਰ ਆ ਜ਼ਰੂਰਤ ਆ ਵੀ ਆਪਾਂ ਸਾਰੇ ਜਾਣੇ ਅ- ਜਿਹੜੇ ਪੰਜਾਬ ਸਰਕਾਰ ਨੇ ਜਾਂ ਹੈਲਥ ਡਿਪਾਰਟਮੈਂਟ ਵੱਲੋਂ ਕਰੋਨਾ ਤੋਂ ਬਚਣ ਲਈ ਜਿਹੜੇ ਇਹਤਿਆਤ ਇਸ਼ੂ ਕੀਤੇ ਗਏ ਆ, ਸਮੇਂ-ਸਮੇਂ 'ਤੇ ਵੀ ਅਸੀਂ ਇਹਦੀਆਂ ਅਨਾਊਂਸਮੈਂਟਾਂ ਵੀ ਕਰਾ ਰਹੇ ਹਾਂ, ਹਰ ਪਬਲਿਕ ਪਲੇਸ ਤੋਂ ਵੀ, ਅਖਬਾਰਾਂ 'ਚ ਵੀ, ਹਰ ਮੀਡੀਆ ਵੀ ਇਹਦਾ ਬਹੁਤ ਪ੍ਰਚਾਰ ਕਰ ਰਿਹਾ। ਸੋ ਇਸ ਵੇਲੇ ਤਿੰਨ ਚੀਜ਼ਾਂ ਦੀ ਬਹੁਤ ਜ਼ਰੂਰਤ ਆ ਲੋਕਾਂ ਨੂੰ ਇਹਤਿਆਤ ਰੱਖਣ ਦੀ। ਸੋਸ਼ਲ ਡਿਸਟੈਂਸਿੰਗ, ਜਿਹਨੂੰ ਆਪਾਂ ਫਿਜ਼ੀਕਲ ਡਿਸਟੈਂਸਿੰਗ ਕਹਿੰਦੇ ਆ, ਦੋ ਗੱਜ ਕੀ ਦੂਰੀ, ਇਹਨੂੰ ਬਣਾ ਕੇ ਰੱਖਣਾ ਚਾਹੀਦਾ ਵਾ, ਮਾਸਕ ਪਾ ਕੇ ਰੱਖਣਾ ਚਾਹੀਦਾ।
ਤੇ ਆਪਣੇ ਘਰ ਤੋਂ ਬਾਅਦ ਬਿਨਾਂ ਵਜ੍ਹਾ ਨਹੀਂ ਨਿਕਲਣਾ ਚਾਹੀਦਾ। ਔਰ ਜਿਹੜੀ ਜਿੱਥੇ ਤੁਹਾਨੂੰ ਲੱਗਦਾ ਵਾ ਕਿ ਤੁਹਾਡੇ 'ਚ ਕੋਈ ਵੀ ਸਿੰਪਟਮਸ ਲੱਗਦੇ ਆ, ਕੋਈ ਬੁਖਾਰ ਦੇ ਲੱਛਣ ਆ, ਕੋਈ ਖੰਘ ਦੇ ਆ, ਤੇ ਆਪਣਾ ਸੈਂਪਲ ਕਰਾਉਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਕਈ ਲੋਕ ਇਹ ਸੋਚਦੇ ਆ ਵੀ ਸੈਂਪਲ ਨਾ ਹੀ ਕਰਾਓ, ਆਪੇ ਆ ਕੇ ਨਿਕਲ ਜੂ। ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਕੈਰੀਅਰ ਬਣ ਜਾਂਦੇ ਜੇ ਫਿਰ ਤੁਸੀਂ ਨਹੀਂ ਜੇ ਸੈਂਪਲ ਕਰਾਉਂਦੇ ਤੇ ਤੁਹਾਨੂੰ, ਅਤੇ ਜੇ ਤੁਹਾਨੂੰ ਪੋਜ਼ੀਟਿਵ ਹੈਗੇ ਵੀ ਉਹ, ਤੁਸੀਂ ਕੁਆਰੰਟਾਈਨ ਹੋ ਜਾਓਗੇ, ਚੌਦਾਂ ਦਿਨਾਂ ਦਾ ਅਗਾਤਵਾਸ ਆ, ਉਹ ਕੱਟ ਲਓਗੇ, ਤੁਹਾਨੂੰ ਆਰਾਮ ਆ ਜਾਊਗਾ, ਐਟਲੀਸਟ ਤੁਸੀਂ ਹੋਰ ਕਿਸੇ ਨੂੰ ਬਿਮਾਰ ਤਾਂ ਨਹੀਂ ਕਰੋਗੇ। ਸੋ ਇਹਨਾਂ ਇਹਤਿਆਤਾਂ ਨੂੰ ਬਹੁਤ ਜ਼ਰੂਰੀ ਆ ਆਪਾਂ ਨੂੰ ਰੱਖਣਾ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.